ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਲੋਪੋਕੇ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ। ਫਰਾਂਸ ਅਤੇ ਪਾਕਿਸਤਾਨ ਆਧਾਰਿਤ ਹਥਿਆਰ ਤਸਕਰੀ ਗਿਰੋਹ ਨੂੰ ਬੇਨਕਾਬ ਕਰਕੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਲੋਕ ਡਰੋਨ ਦੇ ਰਾਹੀਂ ਵੀ ਪਾਕਿਸਤਾਨ ਤੋਂ ਹਥਿਆਰ ਮੰਗਵਾਉਂਦੇ ਸਨ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਇੰਦਰਜੀਤ ਸਿੰਘ, ਡੀਐਸਪੀ ਰਾਜਾਸਾਂਸੀ ਨੇ ਦੱਸਿਆ ਕਿ ਥਾਣਾ ਲੋਪੋਕੇ ਦੀ ਪੁਲਿਸ ਵੱਲੋਂ ਨਾਕਾਬੰਦੀ ਦੌਰਾਨ ਚਾਰ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਕੋਲੋਂ ਚਾਰ ਪਿਸਤੌਲ, 10 ਜਿੰਦਾ ਰੌਂਦ, ਤਿੰਨ ਮੋਬਾਈਲ ਫੋਨ ਤੇ ਇੱਕ ਐਕਟਿਵਾ ਵੀ ਬਰਾਮਦ ਕੀਤੀ ਗਈ।
ਇਹ ਅੱਜ ਸਾਡੇ ਸਪੈਸ਼ਲ ਸੈੱਲ ਅੰਮ੍ਰਿਤਸਰ ਦਿਹਾਤੀ ਨੂੰ ਬੜੀ ਵੱਡੀ ਜਿਹੜੀ ਸਫਲਤਾ ਮਿਲੀ ਆ, ਜੋ ਕਿ ਗੈਰ ਸਮਾਜਿਕ ਅਨਸਰ ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਗਲਤ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ। ਸਪੈਸ਼ਲ ਸੈੱਲ ਦੇ ਏਐਸਆਈ ਤਰਸੇਮ ਸਿੰਘ ਨੇ ਪੰਡੋਰੀ ਪਿੰਡ ਦੀ ਹੱਦਬੰਦੀ ਤੇ ਜਿਹੜਾ ਵਾ ਉਹ ਨਾਕਾਬੰਦੀ ਕੀਤੀ ਸੀਗੀ ਤੇ ਜੋ ਚਾਰ ਵਿਅਕਤੀ, ਜੋ ਸਵਰਾਜ ਸਿੰਘ ਪੁੱਤਰ ਸਰਫਰਾਜ, ਇਹ ਤਰਨਤਾਰਨ ਦਾ, ਅਰਸ਼ਦੀਪ ਸਿੰਘ ਪੁੱਤਰ ਰਾਜ ਸਿੰਘ ਮਸਤਗੜ੍ਹ ਦਾ ਤਰਨਤਾਰਨ ਦਾ, ਗੁਲਾਬ ਸਿੰਘ ਪੁੱਤਰ ਜਗਤਾਰ ਸਿੰਘ ਚੁਸਲੇਵਾੜਿਆ ਪਿੰਡ ਤਰਨਤਾਰਨ ਦੇ ਵਿੱਚ, ਗੌਰਵ ਪੁੱਤਰ ਮਨਜੀਤ ਨਿਵਾਸੀ ਗੁਰੂ ਕਾ ਖੂਹ ਤਰਨਤਾਰਨ, ਇਹਨਾਂ ਨੂੰ ਕਾਬੂ ਕਰਕੇ ਤੇ ਇਹਨਾਂ ਪਾਸੋਂ ਚਾਰ ਪਿਸਤੌਲ, ਜਿਨ੍ਹਾਂ ਵਿੱਚ ਦੋ ਗਲੌਕ ਪਿਸਟਲ ਨੇ 9 mm ਦੇ ਤੇ ਦੋ 30 ਬੋਰ ਦੇ ਪਿਸਟਲ ਨੇ, ਸਮੇਤ 10 ਜਿੰਦਾ ਰੌਂਦ ਨੇ ਜਿਹੜੇ, ਉਹ ਸਮੇਤ ਜਿਹੜਾ ਵਾ ਇਹਨਾਂ ਕੋਲੇ ਇਹਨਾਂ ਨੂੰ ਕਾਬੂ ਕੀਤਾ ਆ। ਤੇ ਇਹਨਾਂ ਕੋਲ ਹੋਰ ਤਿੰਨ ਮੋਬਾਈਲ ਫੋਨ ਤੇ ਇੱਕ ਐਕਟਿਵਾ ਜਿਹੜੀ ਆ, ਸਕੂਟਰੀ ਜਿਹੜੀ ਇਹ ਵੈਪਨ ਇੱਧਰ ਉੱਧਰ ਕਰਨ ਲਈ ਵਰਤਦੇ ਸੀਗੇ ਤੇ ਉਹਦੀ ਜਿਹੜੀ ਆ ਰਿਕਵਰੀ ਕੀਤੀ ਆ।